ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਸਰਕਾਰ ਇਉਂ ਲੱਗਦਾ ਹੈ ਕਿ ਚਾਰੇ ਪਾਸਿਓਂ ਹੀ ਘਿਰੀ ਹੋਈ ਹੈ। ਸਿਆਸੀ ਪਾਰਟੀਆਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ ਹੈ। ਕਈ ਫੈਸਲਿਆਂ ਤੇ ਲੋਕ ਵੀ ਵਿਰੋਧ ਕਰਦੇ ਦੇਖੇ ਗਏ ਨੇ, ਕਈ ਸੰਸਥਾਵਾਂ ਵੀ ਵਿਰੋਧ ਦੇ ਵਿੱਚ ਨਿੱਤਰੀਆਂ ਹਨ। ਪਰ ਹੁਣ ਲਗਭਗ ਹਰ ਮਸਲੇ ਦੇ ਵਿੱਚ ਹੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਵੀ ਜਾ ਕੇ ਜਵਾਬ ਦੇਣਾ ਪੈ ਰਿਹਾ ਹੈ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਅੱਜ ਹੁਣ ਸਾਹਮਣੇ ਆਇਆ ਹੈ, ਜਦੋਂ ਪੰਜਾਬ ਅਤੇ ਹਰਿਆਣਾ highcourt ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਇੱਕ ਜਨਹਿਤ ਯਾਚਿਕਾ, PIL ਜਿਹਨੂੰ ਕਹਿੰਦੇ ਆਪਾਂ ਪਬਲਿਕ ਇੰਟਰਸਟ ਲਿਟੀਗੇਸ਼ਨ, ਉਹ ਪਾਈ ਗਈ ਹੈ, ਜਿਸ ਦੇ ਵਿੱਚ ਦੋਸ਼ ਲਾਏ ਗਏ ਹਨ ਕਿ ਇੱਕ ਪਾਸੇ ਤਾਂ ਵੱਖ-ਵੱਖ ਸਰਕਾਰੀ ਵਿਭਾਗ ਨੇ ਜਿਹੜੇ, ਉਹਨਾਂ ਨੇ 2600 ਕਰੋੜ ਰੁਪਏ ਦਾ ਬਿਜਲੀ ਦਾ ਬਿੱਲ ਨਹੀਂ ਤਾਰਿਆ ਹੈ ਤੇ ਦੂਜੇ ਪਾਸੇ ਪੈਸਿਆਂ ਦੀ ਥੋੜ ਨੂੰ ਪੂਰਾ ਕਰਨ ਦੇ ਲਈ ਬਿਜਲੀ ਬੋਰਡ ਨੂੰ ਮਜਬੂਰਨ ਆਪਣੀ ਜ਼ਮੀਨ ਵੇਚਣੀ ਪੈ ਰਹੀ ਹੈ। ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਨੀਰਜਾ ਕੁਲਵੰਤ ਕਾਲਸੋਂ ਦੀ ਬੈਂਚ ਦੇ ਸਾਹਮਣੇ ਸੀਨੀਅਰ ਵਕੀਲ ਬਲਤੇਜ ਸਿੰਘ ਸਿੱਧੂ ਅਤੇ ਉਹਨਾਂ ਦੇ ਨਾਲ ਦੂਸਰੇ ਵਕੀਲ ਹਿੰਮਤ ਸਿੰਘ ਸਿੱਧੂ ਪੇਸ਼ ਹੋਏ ਤੇ ਉਹਨਾਂ ਵੱਲੋਂ ਇਹ ਜਿਰ੍ਹਾ ਕੀਤੀ ਗਈ ਕਿ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਰਿਕਾਰਡਾਂ ਦੇ ਮੁਤਾਬਿਕ ਅਗਸਤ 2025 ਤੱਕ ਪੰਜਾਬ ਸਰਕਾਰ ਦੇ ਕੁਝ ਵਿਭਾਗਾਂ ਵੱਲ 2582 ਕਰੋੜ ਦਾ ਬਕਾਇਆ ਖੜ੍ਹਾ ਹੈ ਤੇ ਉਹ ਬਿੱਲ ਤਾਰੇ ਬਗੈਰ ਹੀ ਬਿਜਲੀ ਦੀ ਵਰਤੋਂ ਕਰ ਰਹੇ ਹਨ। ਸਿੱਧੂ ਨੇ PSPCL ਦੇ ਕੁਝ ਅੰਦਰੂਨੀ ਦਸਤਾਵੇਜ਼ਾਂ ਦਾ ਹਵਾਲਾ ਦਿੱਤਾ, ਜਿਨ੍ਹਾਂ ਦੇ ਵਿੱਚ ਅੱਡ-ਅੱਡ ਵਿਭਾਗਾਂ ਦੇ ਕਿੰਨੇ-ਕਿੰਨੇ ਬਕਾਏ ਨੇ ਉਹ ਦਰਸਾਏ ਗਏ ਹਨ। ਇਹ ਬਹਿਸ ਵੀ ਕੀਤੀ ਕਿ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਵਿੱਤੀ ਸੰਕਟ ਦੇ ਚੱਲਦਿਆਂ ਸੂਬਾ ਸਰਕਾਰ ਇਸ ਅਦਾਰੇ ਦੀ ਜ਼ਮੀਨ ਵੇਚ ਰਹੀ ਹੈ। ਇਹ ਵੀ ਕਿਹਾ ਗਿਆ ਕਿ ਜੋ ਜ਼ਮੀਨ ਵੇਚੀ ਜਾ ਰਹੀ ਹੈ, ਉਸ ਦੀ ਕੀਮਤ ਜਿਹੜੀ ਹੈ ਉਹ ਵੀ ਤਕਰੀਬਨ 2700 ਕਰੋੜ ਰੁਪਏ ਦੀ ਹੀ ਬਣਦੀ ਹੈ। ਇਹ ਦਰਸਾਇਆ ਗਿਆ ਕਿ ਜ਼ਮੀਨ ਦੀ ਕੀਮਤ ਤੇ ਬਕਾਇਆ ਬਿੱਲ ਨੇ ਜਿਹੜੇ, ਉਹਨਾਂ ਦਾ ਅਮਾਉਂਟ ਲਗਭਗ ਬਰਾਬਰ ਹੀ ਹੈ। 2600 ਕਰੋੜ ਦੇ ਆਸ-ਪਾਸ ਦੇ ਬਿੱਲ ਬਕਾਏ ਨੇ ਤੇ 2700 ਕਰੋੜ ਦੇ ਆਸ-ਪਾਸ ਇਹ ਜ਼ਮੀਨ ਦਾ ਮੁੱਲ ਬਣਦਾ ਹੈ ਜਿਹੜੀ ਵੇਚੀ ਜਾਣੀ ਹੈ। ਇਹ ਜ਼ਮੀਨ ਲੋਕਾਂ ਦੀ ਜਾਇਦਾਦ ਹੈ ਤੇ ਲੋਕਾਂ ਦੇ ਪੈਸੇ ਨਾਲ ਹੀ ਖਰੀਦੀ ਗਈ ਹੈ ਤੇ ਸਰਕਾਰ ਆਪਣੇ ਬਿੱਲ ਤਾਰਨ ਦੀ ਥਾਂ ਤੇ ਬਿਜਲੀ ਅਦਾਰੇ ਦੀ ਹੀ ਜ਼ਮੀਨ ਵੇਚ ਰਹੀ ਹੈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਬਿਜਲੀ ਬੋਰਡ ਨੂੰ ਹਜੇ 10,000 ਕਰੋੜ ਬਿਜਲੀ ਸਬਸਿਡੀ ਦੇ ਦੇਣੇ ਨੇ, ਉਹ ਵੀ ਹਜੇ ਬਕਾਇਆ ਖੜ੍ਹਾ ਹੈ ਪੰਜਾਬ ਸਰਕਾਰ। ਇਸ ਤੋਂ ਇਲਾਵਾ ਅਕਤੂਬਰ 2025 ਨੂੰ ਹੋਈ ਪੰਜਾਬ ਭਵਨ ਵਿਖੇ ਇੱਕ ਮੀਟਿੰਗ ਦਾ ਜ਼ਿਕਰ ਵੀ ਕੀਤਾ ਗਿਆ, ਉਸ ਮੀਟਿੰਗ ਦੇ ਵੇਰਵਿਆਂ ਦਾ ਜ਼ਿਕਰ ਕੀਤਾ ਗਿਆ, ਜਿਹਨੂੰ ਆਪਾਂ ਮਿੰਟਸ ਆਫ ਮੀਟਿੰਗ ਕਹਿੰਦੇ ਆ। ਮੀਟਿੰਗ ਦੇ ਵਿੱਚ ਜੋ ਜੋ ਗੱਲ ਹੋਈ, ਉਹਨੂੰ ਰਿਕਾਰਡ ਤੇ ਲਿਆਂਦਾ ਜਾਂਦਾ ਹੈ। ਉਹਨਾਂ ਵੇਰਵਿਆਂ ਦਾ ਜ਼ਿਕਰ ਹੋਇਆ। ਇਹ ਮੀਟਿੰਗ ਸੱਦੀ ਗਈ ਸੀ ਅਨਯੂਟਿਲਾਈਜ਼ਡ ਤੇ ਅੰਡਰ ਯੂਟਿਲਾਈਜ਼ਡ ਸਰਕਾਰੀ ਜ਼ਮੀਨਾਂ ਦੀ ਸਮੀਖਿਆ ਕਰਨ ਦੇ ਲਈ, ਜਿਸ ਦੇ ਵਿੱਚ ਲੁਧਿਆਣਾ ਅਤੇ ਹੋਰ ਸ਼ਹਿਰਾਂ ਵਿੱਚ PSPCL ਦੀਆਂ ਜ਼ਮੀਨਾਂ, ਬਿਜਲੀ ਬੋਰਡ ਦੀਆਂ ਜ਼ਮੀਨਾਂ ਵੀ ਸ਼ਾਮਲ ਸਨ। ਸਿੱਧੂ ਨੇ ਮੀਟਿੰਗ ਦੇ ਰਿਕਾਰਡ, ਜ਼ਮੀਨਾਂ ਦੀ ਸੂਚੀ ਦੇ ਨਾਲ-ਨਾਲ ਅਖਬਾਰਾਂ ਦੇ ਵਿੱਚ ਛਪੀਆਂ ਖਬਰਾਂ ਵੀ ਅਦਾਲਤ ਦੇ ਸਾਹਮਣੇ ਰੱਖੀਆਂ, ਜਿਨ੍ਹਾਂ ਮੁਤਾਬਿਕ 165 ਏਕੜ ਜ਼ਮੀਨ ਬੋਲੀ ਵਾਸਤੇ PSPCL ਨੇ ਟਰਾਂਸਫਰ ਕਰ ਦਿੱਤੀ ਹੈ, ਬਿਜਲੀ ਬੋਰਡ ਤੋਂ ਟਰਾਂਸਫਰ ਕਰਕੇ ਜ਼ਮੀਨ ਦੇ ਦਿੱਤੀ ਗਈ ਹੈ। ਇਹਨਾਂ ਮੀਡੀਆ ਰਿਪੋਰਟਾਂ ਦਾ ਜ਼ਿਕਰ ਕਰਦੇ ਹੋਏ ਸਿੱਧੂ ਨੇ ਦੋਸ਼ ਲਾਏ ਕਿ ਇਹਨਾਂ ਜ਼ਮੀਨਾਂ ਨੂੰ ਵੇਚਣ ਦੇ ਨਾਲ 2799 ਕਰੋੜ ਰੁਪਏ ਇਕੱਠੇ ਹੋਣੇ ਨੇ ਤੇ ਇਹਨਾਂ ਅਖਬਾਰਾਂ ਦੀਆਂ ਰਿਪੋਰਟਾਂ ਦਾ ਹੀ ਜ਼ਿਕਰ ਕਰਦੇ ਹੋਏ ਅੱਗੇ ਇਹ ਵੀ ਦੋਸ਼ ਲਾਏ ਗਏ ਕਿ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ freebies ਵੰਡਣ ਦੇ ਲਈ, ਮੁਫਤ ਦੇ ਵਿੱਚ ਪੈਸੇ ਵੰਡਣ ਦੇ ਲਈ ਇਹ ਸਾਰੇ ਪੈਸੇ ਇਕੱਠੇ ਕਰਨ ਦੀ ਕਵਾਇਦ ਹੋ ਰਹੀ ਹੈ। ਜਿਵੇਂ ਕਿ ਸਰਕਾਰ ਦਾ ਇੱਕ ਵਾਅਦਾ ਹੈ ਕਿ ਹਰ ਮਹੀਨੇ ਔਰਤਾਂ ਨੂੰ 1100 ਰੁਪਏ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣਗੇ, ਉਹਨਾਂ ਨੂੰ ਦਿੱਤੇ ਜਾਣਗੇ। ਉਸ ਸਕੀਮ ਨੂੰ ਲਾਗੂ ਕਰਨ ਦੇ ਲਈ, ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਇਹ ਸਾਰੇ ਪੈਸੇ ਇਕੱਠੇ ਹੋ ਰਹੇ। ਸਿੱਧੂ ਨੇ ਇਹ ਵੀ ਕਿਹਾ ਕਿ ਜੇ PSPCL ਦੇ ਵਿੱਤੀ ਹਾਲਾਤ ਹੋਰ ਖਰਾਬ ਹੁੰਦੇ ਨੇ ਤਾਂ ਉਸ ਦਾ ਸਾਰਾ ਬੋਝ ਖਪਤਕਾਰਾਂ ਤੇ ਹੀ ਪੈਣਾ ਹੈ। ਅਦਾਲਤ ਨੂੰ ਇਹ ਬੇਨਤੀ ਕੀਤੀ ਗਈ ਕਿ ਉਹ ਨਿਰਦੇਸ਼ ਜਾਰੀ ਕਰੇ ਤਾਂ ਕਿ ਸਰਕਾਰ ਇਹ ਜ਼ਮੀਨਾਂ ਵੇਚਣ ਤੋਂ ਪਹਿਲਾਂ ਆਪਣੇ ਬਕਾਇਆ ਬਿੱਲ, ਜਿੰਨੇ ਵੀ ਮਹਿਕਮਿਆਂ ਦੇ ਬਿੱਲ ਬਕਾਇਆ ਹੈਗੇ ਨੇ, ਉਹਨਾਂ ਨੂੰ ਤਾਰੇ, ਉਹਨਾਂ ਨੂੰ ਅਦਾਇਗੀ ਕਰੇ। ਬੈਂਚ ਨੇ ਵੀ ਪਟੀਸ਼ਨਕਰਤਾ ਤੋਂ ਕੁਝ ਸਵਾਲ ਪੁੱਛੇ। ਪਹਿਲਾਂ ਤਾਂ ਇਹ ਪੁੱਛਿਆ ਕਿ ਕੀ ਇਸ ਤਰੀਕੇ ਨਾਲ ਸਰਕਾਰੀ ਜ਼ਮੀਨਾਂ ਨੂੰ ਵੇਚਣ ਤੇ ਕੋਈ ਸਟੈਟੂਟਰੀ ਬਾਰਿੰਗ ਹੈ, ਕੋਈ ਪਾਬੰਦੀ ਲੱਗੀ ਹੋਈ ਹੈ? ਤੇ ਦੂਜਾ ਇਹ ਕਿ ਪਟੀਸ਼ਨਕਰਤਾ ਅਖਬਾਰਾਂ ਜਾਂ ਮੀਡੀਆ ਰਿਪੋਰਟਾਂ ਦੇ ਉੱਪਰ ਹੀ ਕਿਉਂ ਨਿਰਭਰ ਹੋ ਰਿਹਾ ਹੈ? ਇਹ ਵੀ ਪੁੱਛਿਆ ਗਿਆ ਕਿ ਕੀ ਜਿਹੜੇ ਵਕੀਲ ਨੇ ਸਿੱਧੂ ਸਾਹਿਬ, ਉਹਨਾਂ ਨੇ ਕੋਈ ਕੋਸ਼ਿਸ਼ ਕੀਤੀ ਹੈ RTI ਦੇ ਰਾਹੀਂ ਸਰਕਾਰ ਤੋਂ ਕੁਝ ਦਸਤਾਵੇਜ਼ ਹਾਸਲ ਕਰਨ ਦੀ? ਇਸ ਦੇ ਜਵਾਬ ਦੇ ਵਿੱਚ ਸਿੱਧੂ ਨੇ ਕਿਹਾ ਕਿ RTI ਦੀ ਪ੍ਰਕਿਰਿਆ ਦੇ ਵਿੱਚ ਤਾਂ ਕਾਫੀ ਦੇਰੀ ਹੋ ਜਾਂਦੀ ਹੈ ਤੇ ਇਸ ਦੇਰੀ ਦਾ ਫਾਇਦਾ ਚੱਕ ਕੇ ਸਰਕਾਰ ਨੇ ਦਸਤਾਵੇਜ਼ ਮੁਹੱਈਆ ਕਰਾਉਣ ਤੋਂ ਪਹਿਲਾਂ ਹੀ ਇਹਨਾਂ ਜ਼ਮੀਨਾਂ ਨੂੰ ਵੇਚ ਦੇਣਾ ਸੀ, ਨਿਲਾਮ ਕਰ ਦੇਣਾ ਸੀ। ਇਸੇ ਲਈ ਹੀ ਵਕੀਲ ਸਾਹਿਬ ਵੱਲੋਂ ਨੋਟਿਸ ਜਾਰੀ ਕਰਨ ਤੇ ਜ਼ੋਰ ਦਿੱਤਾ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿਉਂਕਿ ਇਲੈਕਟ੍ਰਿਸਿਟੀ ਐਕਟ ਦੇ ਸੈਕਸ਼ਨ 56 ਦੇ ਅਨੁਸਾਰ ਜੇ ਕੋਈ ਵੀ ਆਮ ਖਪਤਕਾਰ ਬਿਜਲੀ ਦਾ ਬਿੱਲ ਨਹੀਂ ਤਾਰਦਾ ਹੈ ਤਾਂ ਉਸ ਦਾ ਕਨੈਕਸ਼ਨ ਫੌਰੀ ਤੌਰ ਤੇ ਤੁਰੰਤ ਹੀ ਕੱਟ ਦਿੱਤਾ ਜਾਂਦਾ ਹੈ। ਪਰ ਇਹ ਜਿੰਨੇ ਵੀ ਸਰਕਾਰੀ ਮਹਿਕਮੇ ਨੇ, ਇਹ ਲੰਮੇ ਸਮੇਂ ਤੋਂ ਆਪਣਾ ਬਿੱਲ ਨਹੀਂ ਦੇ ਰਹੇ। ਇਹਨਾਂ ਦਾ ਨਾ ਤਾਂ ਕਨੈਕਸ਼ਨ ਕੱਟਿਆ ਗਿਆ ਹੈ, ਨਾ ਹੀ ਇਹਨਾਂ ਨੂੰ ਆਪਣਾ ਬਿੱਲ ਦੇਣ ਦੇ ਲਈ, ਬਿੱਲ ਦਾ ਭੁਗਤਾਨ ਕਰਨ ਦੇ ਲਈ ਕਿਸੇ ਤਰੀਕੇ ਨਾਲ ਵੀ ਮਜਬੂਰ ਕੀਤਾ ਗਿਆ ਹੈ ਜਾਂ ਇਹਨਾਂ ਤੇ ਕੋਈ ਦਬਾਅ ਪਾਇਆ ਗਿਆ ਹੈ।
ਇਹ ਸਾਰੇ ਮਹਿਕਮੇ ਬਿਨਾਂ ਬਿੱਲ ਭਰੇ ਹੀ ਬਿਜਲੀ ਹਜੇ ਤੱਕ ਵਰਤ ਰਹੇ ਨੇ, ਇਹਨਾਂ ਦਾ ਕਨੈਕਸ਼ਨ ਕੱਟਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਇਹਨਾਂ ਸਾਰੀਆਂ ਦਲੀਲਾਂ ਦਾ ਵਿਰੋਧ ਕਰਦੇ ਹੋਏ ਜਿਹੜੇ ਸਰਕਾਰ ਦੇ ਵਕੀਲ ਨੇ ਤੇ ਜਿਹੜੇ ਬਿਜਲੀ ਬੋਰਡ ਦੇ ਵਕੀਲ ਨੇ, ਉਹਨਾਂ ਨੇ ਜਵਾਬੀ ਕਾਰਵਾਈ ਦੇ ਵਿੱਚ ਕਿਹਾ ਕਿ ਪਟੀਸ਼ਨਕਰਤਾ ਨੇ ਜੋ ਜ਼ਮੀਨਾਂ ਵੇਚਣ ਦਾ ਜ਼ਿਕਰ ਕੀਤਾ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ, ਬਲਕਿ ਬਠਿੰਡਾ ਦੇ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੇ ਬੰਦ ਹੋਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਸੀ। ਸਾਲ 2018 ਤੋਂ ਸਾਲ 2020 ਦੇ ਚੱਲਦੇ ਇਹ ਫੈਸਲੇ ਕਰ ਲਏ ਗਏ ਸੀ ਕਿ ਇਹ ਜ਼ਮੀਨਾਂ ਨੂੰ ਵੇਚਿਆ ਜਾਣਾ ਹੈ। ਵਕੀਲਾਂ ਨੇ ਇਹ ਵੀ ਕਿਹਾ ਕਿ ਜੋ ਜ਼ਮੀਨ ਨੂੰ ਵਿਤਰਨ ਦੇ ਫੈਸਲੇ ਹਨ, ਪੁੱਡਾ ਨੂੰ, ਜਿਹੜਾ Punjab Urban Planning and Development Authority ਹੈ, ਅਤੇ PSPCL ਨੂੰ, ਇਹਨਾਂ ਦੇ ਵਿਚਕਾਰ ਜੋ ਵੀ ਸਮਝੌਤੇ ਨੇ, ਉਹਨਾਂ ਨੂੰ ਪਹਿਲਾਂ ਹੀ ਮਨਜ਼ੂਰੀ ਦੇ ਦਿੱਤੀ ਜਾ ਚੁੱਕੀ ਹੈ। ਪਟੀਸ਼ਨਕਰਤਾ ਦੀ ਜੋ ਸ਼ਿਕਾਇਤ ਹੈ ਜਾਂ ਉਹਦੀ ਜੋ ਜਾਚਿਕਾ ਹੈ, ਉਹ ਜ਼ਿਆਦਾਤਰ ਅਖਬਾਰਾਂ ਦੀਆਂ ਖਬਰਾਂ ਤੇ ਹੀ ਨਿਰਧਾਰਤ ਹੈ। ਇਉਂ ਲੱਗ ਰਿਹਾ ਹੈ ਕਿ ਇਹ ਪ੍ਰੋਕਸੀ ਲਿਟੀਗੇਸ਼ਨ ਦੀ ਇੱਕ ਮਿਸਾਲ ਹੈ, ਮਤਲਬ ਕਿਸੇ ਹੋਰ ਦੇ ਜ਼ਰੀਏ ਮੁਕੱਦਮਾ ਲੜਿਆ ਜਾ ਰਿਹਾ ਹੈ। ਬਹਾਨੇ ਦੇ ਨਾਲ ਆਪਾਂ ਇਹ ਕਹੀਏ ਕਿ ਮੁਕੱਦਮੇਬਾਜ਼ੀ ਦੇ ਵਿੱਚ ਇਸ ਮਸਲੇ ਨੂੰ ਲਿਆਂਦਾ ਜਾ ਰਿਹਾ ਹੈ। ਪਰ ਸਾਰੀ ਸੁਣਵਾਈ ਤੋਂ ਬਾਅਦ ਅਦਾਲਤ ਨੇ ਪੰਜਾਬ ਸਰਕਾਰ ਨੂੰ ਅਤੇ PSPCL ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਇਸ ਮਸਲੇ ਦੀ ਅਗਾਂਹ ਦੀ ਤਰੀਕ ਵੀ ਪੈ ਗਈ ਹੈ। ਲੇਕਿਨ ਚਰਚਾ ਜਿਸ ਚੀਜ਼ ਤੇ ਹੋ ਰਹੀ ਹੈ ਕਿ ਬਿਜਲੀ ਬੋਰਡ ਦੀਆਂ ਜ਼ਮੀਨਾਂ ਜਾਂ ਸਰਕਾਰੀ ਜ਼ਮੀਨਾਂ ਵੇਚਣ ਦੇ ਉੱਤੇ ਇੱਕ ਤਰੀਕੇ ਨਾਲ ਇਹ ਮੁੱਦਾ ਭਖਿਆ ਹੋਇਆ ਹੈ। ਇਸ ਮਸਲੇ ਦੇ ਉੱਤੇ ਲਗਾਤਾਰ ਬਿਜਲੀ ਬੋਰਡ ਦੇ ਜਿਹੜੇ ਇੰਜੀਨੀਅਰ ਐਸੋਸੀਏਸ਼ਨ ਹੈ ਜਾਂ ਬਾਕੀ ਜਿੰਨੀਆਂ ਵੀ ਐਸੋਸੀਏਸ਼ਨ ਨੇ, ਉਹਨਾਂ ਦੇ ਵਿੱਚ ਏਕਾ ਹੋ ਗਿਆ ਹੈ, ਏਕਤਾ ਹੋ ਗਈ ਹੈ ਤੇ ਸਾਰੀਆਂ ਇਕੱਠੇ ਰਲ ਕੇ ਹੀ ਇੱਕ ਉਹਨਾਂ ਵੱਲੋਂ ਅੰਦੋਲਨ ਵਿੱਢਿਆ ਗਿਆ ਹੈ, ਇੱਕ ਭੁੱਖ ਹੜਤਾਲ ਕੀਤੀ ਗਈ ਹੈ। ਵੱਖ-ਵੱਖ ਪ੍ਰੋਗਰਾਮ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ ਕਿ ਇਹ ਜ਼ਮੀਨਾਂ ਨਹੀਂ ਵਿਕਣੀਆਂ ਚਾਹੀਦੀਆਂ, ਇਹਦੇ ਨਾਲ ਬਿਜਲੀ ਬੋਰਡ ਦੇ ਉੱਤੇ ਹੋਰ ਆਰਥਿਕ ਸੰਕਟ ਵੱਡਾ ਹੋ ਜਾਏਗਾ, ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਵਿੱਤੀ ਸਿਹਤ ਹੈ ਉਹ ਹੋਰ ਕਮਜ਼ੋਰ ਹੋ ਜਾਏਗੀ, ਸਰਕਾਰ ਇਸ ਤਰ੍ਹਾਂ ਦੇ ਫੈਸਲੇ ਨਹੀਂ ਲੈ ਸਕਦੀ, ਇਹ ਉਹਨਾਂ ਵੱਲੋਂ ਦਲੀਲ ਦਿੱਤੀ ਜਾ ਰਹੀ ਹੈ। ਲੇਕਿਨ ਇਹ ਵੀ ਸੱਚ ਹੈ ਕਿ ਮੀਡੀਆ ਦੇ ਵਿੱਚ ਅਜਿਹੀਆਂ ਖਬਰਾਂ ਬਹੁਤ ਦੇਰ ਤੋਂ ਛਪਦੀਆਂ ਆ ਰਹੀਆਂ ਨੇ ਕਿ ਸਰਕਾਰ ਦੇ ਉੱਤੇ ਦਬਾਅ ਹੈ। 2027 ਦੇ ਵਿੱਚ ਚੋਣਾਂ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਇੱਕੋ ਇੱਕ ਵਾਅਦਾ ਬਚਿਆ ਹੋਇਆ ਹੈ ਜੋ ਸਰਕਾਰ ਹਜੇ ਤੱਕ ਪੂਰਾ ਨਹੀਂ ਕਰ ਸਕੀ, ਤੇ ਉਹ ਵਾਅਦਾ ਹੈ ਕਿ ਔਰਤਾਂ ਨੂੰ ਹਰ ਮਹੀਨੇ ਜੋ 1100 ਰੁਪਏ ਦੇਣ ਦਾ ਵਾਅਦਾ ਸਰਕਾਰ ਨੇ ਕੀਤਾ ਸੀ, ਉਹ ਹਜੇ ਤੱਕ ਪੂਰਾ ਨਹੀਂ ਹੋਇਆ, ਉਹ ਅਧੂਰਾ ਬਚਿਆ ਹੋਇਆ ਹੈ। ਬਾਕੀ ਸਾਰੇ ਵਾਅਦੇ ਇਸ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ ਪੂਰੇ ਕਰ ਦਿੱਤੇ ਗਏ ਨੇ, ਇੱਕੋ ਇੱਕ ਵਾਅਦਾ ਬਚਿਆ ਹੈ ਤੇ ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਜਿਹੜੀਆਂ ਸਰਕਾਰ ਦੀਆਂ ਵਿਰੋਧੀ ਪਾਰਟੀਆਂ ਨੇ, ਸੂਬੇ ਦੀਆਂ ਵਿਰੋਧੀ ਧਿਰਾਂ ਨੇ, ਉਹ ਲਗਾਤਾਰ ਦਬਾਅ ਬਣਾ ਰਹੀਆਂ ਨੇ, ਲਗਾਤਾਰ ਇਸ ਬਾਰੇ ਪ੍ਰਸ਼ਨ ਕੀਤੇ ਜਾ ਰਹੇ ਨੇ ਸਰਕਾਰ ਨੂੰ ਕਿ ਉਹ 1100 ਰੁਪਏ ਔਰਤਾਂ ਨੂੰ ਕਦੋਂ ਦਿੱਤੇ ਜਾਣਗੇ। ਇਸ ਦੇ ਨਾਲ ਹੀ ਹਰਿਆਣਾ ਦੇ ਵਿੱਚ ਜਿਹੜੀ ਉੱਥੋਂ ਦੀ ਭਾਜਪਾ ਸਰਕਾਰ ਹੈ, ਉਹਨਾਂ ਵੱਲੋਂ ਇਹ ਅਦਾਇਗੀ ਸ਼ੁਰੂ ਵੀ ਕਰ ਦਿੱਤੀ ਗਈ ਹੈ, ਜਿਸ ਕਾਰਨ ਪੰਜਾਬ ਸਰਕਾਰ ਦੇ ਉੱਤੇ ਦਬਾਅ ਹੋਰ ਵਧ ਰਿਹਾ ਹੈ ਕਿ ਜੇ ਹਰਿਆਣੇ ਦੇ ਵਿੱਚ ਪੈਸੇ ਮਿਲਣੇ ਸ਼ੁਰੂ ਹੋ ਗਏ, ਤੁਸੀਂ ਕਿਉਂ ਨਹੀਂ ਦੇ ਰਹੇ? ਲੇਕਿਨ ਪੰਜਾਬ ਦੇ ਵਿੱਤੀ ਹਾਲਾਤ ਕੀ ਨੇ, ਇਹ ਵੀ ਸਾਰੇ ਹੀ ਜਾਣਦੇ ਨੇ। 4 ਲੱਖ ਕਰੋੜ ਤੋਂ ਵੱਧ ਕਰਜ਼ਾ ਪੰਜਾਬ ਦੇ ਉੱਪਰ ਚੜ੍ਹ ਚੁੱਕਾ ਹੈ। ਫਿਰ ਵੀ ਇਸ ਤਰੀਕੇ ਨਾਲ ਮੁਫਤ ਸਕੀਮਾਂ ਜਿਹੜੀਆਂ ਨੇ, ਚਾਹੇ ਉਹ ਬਿਜਲੀ ਮੁਫਤ ਹੋਵੇ, ਬੱਸਾਂ ਦੇ ਵਿੱਚ ਸਫ਼ਰ ਮੁਫਤ ਹੋਵੇ ਜਾਂ ਹਰ ਮਹੀਨੇ ਤੁਹਾਨੂੰ ਘਰ ਬੈਠਿਆਂ ਨੂੰ ਪੈਸੇ ਮਿਲਣੇ ਨੇ, ਇਸ ਤਰ੍ਹਾਂ ਦੇ ਵਾਅਦੇ ਸਿਆਸੀ ਪਾਰਟੀਆਂ ਵੱਲੋਂ ਕੀਤੇ ਜਾਂਦੇ ਰਹੇ। ਔਰ ਇਹ ਵੀ ਨਹੀਂ ਹੁੰਦਾ ਕਿ ਵਾਅਦਾ ਕਰਨ ਸਮੇਂ ਉਹਨਾਂ ਨੂੰ ਪੰਜਾਬ ਦੇ ਵਿੱਤੀ ਹਾਲਾਤ ਕੀ ਨੇ, ਉਹਨਾਂ ਦੀ ਜਾਣਕਾਰੀ ਨਹੀਂ ਹੁੰਦੀ। ਸਾਰੀ ਜਾਣਕਾਰੀ ਹੁੰਦੀ ਹੈ, ਲੇਕਿਨ ਜਾਣਕਾਰੀ ਹੋਣ ਦੇ ਬਾਵਜੂਦ ਇਸ ਤਰ੍ਹਾਂ ਦੇ ਐਲਾਨ ਕੀਤੇ ਜਾਂਦੇ ਨੇ। ਵੋਟਰਾਂ ਨੂੰ ਖੁਸ਼ ਕਰਨ ਦੇ ਲਈ, ਸੱਤਾ ਦੇ ਵਿੱਚ ਆਉਣ ਦੇ ਲਈ ਇਹ ਸਾਰੇ ਚੁਣਾਵੀ ਵਾਅਦੇ ਕੀਤੇ ਜਾਂਦੇ ਨੇ। ਹੁਣ 2027 ਦੇ ਵਿੱਚ ਵੱਖ-ਵੱਖ ਪਾਰਟੀਆਂ ਕੀ ਵਾਅਦੇ ਕਰਨਗੀਆਂ, ਇਹ ਵੀ ਦੇਖਣ ਵਾਲਾ ਮਸਲਾ ਹੋਏਗਾ ਕਿ ਇਹ 1100 ਰੁਪਏ 1100 ਤੱਕ ਹੀ ਸੀਮਿਤ ਰਹਿੰਦੇ ਨੇ ਜਾਂ ਇਹਨਾਂ ਨੂੰ ਵਧਾ ਕੇ 2000 ਜਾਂ 2500 ਕਰ ਦਿੱਤਾ ਜਾਏਗਾ। ਕਿਹੜੀ ਪਾਰਟੀ ਕਿੰਨੇ ਕਿੰਨੇ ਪੈਸੇ ਦੇਣ ਦਾ ਵਾਅਦਾ ਕਰਦੀ ਹੈ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ ਆਮ ਆਦਮੀ ਪਾਰਟੀ ਨੂੰ 1100 ਰੁਪਏ ਦੀ ਮਹੀਨਾਵਾਰ ਕਿਸ਼ਤ ਜਿਹੜੀ ਉਹਨਾਂ ਨੇ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰਨ ਦੇ ਲਈ ਕਾਫੀ ਦਬਾਅ ਹੈ। ਉਹਨਾਂ ਵੱਲੋਂ ਵੀ ਵਾਰ-ਵਾਰ ਇਹ ਕਿਹਾ ਗਿਆ ਹੈ ਕਿ ਇਸ ਵਾਰ ਜੋ ਫਰਵਰੀ ਦੇ ਵਿੱਚ ਬਜਟ ਆਉਣਾ ਹੈ, ਉਸ ਬਜਟ ਦੇ ਵਿੱਚ ਇਹ ਐਲਾਨ ਕਰ ਦਿੱਤਾ ਜਾਏਗਾ, ਇਹ ਵਾਅਦਾ ਵੀ ਪੂਰਾ ਕਰ ਦਿੱਤਾ ਜਾਏਗਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਇਸੇ ਲਈ ਹੀ ਵਾਰ-ਵਾਰ ਇਸ ਗੱਲ ਦਾ ਜ਼ਿਕਰ ਹੁੰਦਾ ਹੈ ਕਿ ਸਰਕਾਰ ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਕਿਸੇ ਵੀ ਤਰੀਕੇ ਨਾਲ ਪੈਸੇ ਇਕੱਠੇ ਕਰਨਾ ਚਾਹੁੰਦੀ ਹੈ, ਫੰਡ ਇਕੱਤਰਿਤ ਕਰਨਾ ਚਾਹੁੰਦੀ ਹੈ, ਤਾਂ ਕਿ ਉਸ ਵਾਅਦੇ ਨੂੰ ਨਿਭਾਇਆ ਜਾ ਸਕੇ। ਇਸੇ ਲਈ ਹੀ ਪਹਿਲਾਂ ਇਹ ਵੀ ਦੋਸ਼ ਲਾਏ ਗਏ ਸੀ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਵੱਲੋਂ ਲਿਆਂਦੀ ਗਈ ਹੈ, ਉਸ ਦਾ ਮਨੋਰਥ ਵੀ ਇਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੈਸੇ ਇਕੱਠੇ ਕੀਤੇ ਜਾਣ। ਲੇਕਿਨ ਉਸ ਲੈਂਡ ਪੂਲਿੰਗ ਪਾਲਿਸੀ ਦਾ ਜ਼ਬਰਦਸਤ ਵਿਰੋਧ ਹੋਇਆ, ਕਿਸਾਨਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਉਸ ਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਇਸ ਵਿਰੋਧ ਦੇ ਚੱਲਦਿਆਂ ਉਹ ਲੈਂਡ ਪੂਲਿੰਗ ਦੀ ਪਾਲਿਸੀ ਜਿਹੜੀ ਸੀ, ਉਹ ਵਾਪਸ ਲੈਣੀ ਪਈ। ਫਿਰ ਉਸ ਤੋਂ ਬਾਅਦ ਸਮੁੱਚੇ ਸੂਬੇ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਦੀ ਨੀਤੀ ਨੂੰ ਬਦਲਦਿਆਂ ਹੋਇਆਂ ਪੁਰਾਣੀ landaquisition ਪਾਲਿਸੀ ਤੇ ਹੀ ਸਰਕਾਰ ਵੱਲੋਂ ਚੱਲਿਆ ਗਿਆ। ਮੋਹਾਲੀ ਦੇ ਵਿੱਚ, ਲੁਧਿਆਣੇ ਦੇ ਵਿੱਚ, ਬਠਿੰਡਾ ਦੇ ਵਿੱਚ ਕੁਝ ਜਾਇਦਾਦਾਂ ਇਸ ਤਰੀਕੇ ਦੀਆਂ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਗਈ, ਉਹਨਾਂ ਦੀ ਆਕਸ਼ਨ ਕਰਨ ਦੀ, ਉਹਨਾਂ ਦੇ ਲਈ ਜ਼ਮੀਨ ਅਕਵਾਇਰ ਕਰਨ ਦੇ ਲਈ ਮਨਜ਼ੂਰੀ ਵੀ ਦੇ ਦਿੱਤੀ ਗਈ ਤੇ ਚੁੱਪ ਚਪੀਤੇ ਵੱਖ-ਵੱਖ ਥਾਵਾਂ ਤੇ ਇਸੇ ਤਰੀਕੇ ਨਾਲ ਜ਼ਮੀਨ ਅਕਵਾਇਰ ਕਰਨ ਦਾ ਕੰਮ ਚੱਲ ਰਿਹਾ ਹੈ, ਨਿਰੰਤਰ ਚੱਲ ਰਿਹਾ ਹੈ। ਇਸ ਦੇ ਨਾਲ ਹੀ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਪਈਆਂ ਨੇ ਅਨਯੂਟੀਲਾਈਜ਼ਡ, ਮਤਲਬ ਜਿਨ੍ਹਾਂ ਜ਼ਮੀਨਾਂ ਦੀ ਵਰਤੋਂ ਨਹੀਂ ਹੋ ਰਹੀ ਜਾਂ ਉਸ ਢੰਗ ਨਾਲ ਉਹਨਾਂ ਜ਼ਮੀਨਾਂ ਦਾ ਫਾਇਦਾ ਨਹੀਂ ਚੱਕਿਆ ਜਾ ਰਿਹਾ ਜਿਸ ਤਰੀਕੇ ਨਾਲ ਸਰਕਾਰ ਚਾਹੁੰਦੀ ਹੈ, ਤਾਂ ਇਸੇ ਨੀਤੀ ਦੇ ਤਹਿਤ ਬਾਕੀ ਜ਼ਮੀਨ ਦੇ ਟੁਕੜਿਆਂ ਦੀ ਵੀ ਪਛਾਣ ਕੀਤੀ ਗਈ, ਜਿਹਦੇ ਵਿੱਚ ਜ਼ਿਆਦਾਤਰ ਬਿਜਲੀ ਬੋਰਡ ਦੇ ਵੀ ਹਨ, ਕਿ ਇਹਨਾਂ ਜ਼ਮੀਨਾਂ ਨੂੰ ਵੀ ਨਿਲਾਮ ਕਰਕੇ ਪੈਸੇ ਦਾ ਬੰਦੋਬਸਤ ਕੀਤਾ ਜਾ ਸਕੇ, ਫੰਡ ਇਕੱਠੇ ਕੀਤੇ ਜਾ ਸਕਣ। ਤੇ ਜਿਵੇਂ ਹੀ ਇਹ ਖਬਰ ਬਾਹਰ ਨਿਕਲ ਕੇ ਆਈ ਕਿ ਬਿਜਲੀ ਬੋਰਡ ਦੀਆਂ ਜ਼ਮੀਨਾਂ ਆਇਡੈਂਟੀਫਾਈ ਕਰ ਲਈਆਂ ਗਈਆਂ ਨੇ, ਉਹਨਾਂ ਦੀ ਪਛਾਣ ਹੋ ਗਈ ਹੈ, ਨਾਲ ਦੀ ਨਾਲ ਹੀ ਇਸ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਵੱਖ-ਵੱਖ ਕਰਮਚਾਰੀਆਂ ਦੇ ਸੰਗਠਨਾਂ ਵੱਲੋਂ ਇਸ ਦਾ ਉਸੇ ਸਮੇਂ ਹੀ ਵਿਰੋਧ ਚਾਲੂ ਹੋ ਗਿਆ ਸੀ ਤੇ ਉਸ ਦੇ ਲਈ ਸਮੇਂ-ਸਮੇਂ ਤੇ ਅੱਡ-ਅੱਡ ਪ੍ਰੋਗਰਾਮ ਵੀ ਦਿੱਤੇ ਜਾ ਰਹੇ। ਲੇਕਿਨ ਇਹ ਕਹਿ ਦੇਣਾ ਕਿ ਬਿਜਲੀ ਬੋਰਡ ਦੇ ਹਾਲਾਤ ਇਹ ਜ਼ਮੀਨਾਂ ਵੇਚਣ ਨਾਲ ਹੀ ਖਰਾਬ ਹੋ ਜਾਣਗੇ, ਪਹਿਲਾਂ ਬਹੁਤ ਚੰਗੇ ਹਾਲਾਤ ਨੇ, ਇਹ ਵੀ ਸਹੀ ਨਹੀਂ ਹੋਏਗਾ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਸਾਲਾਨਾ ਉਸ ਦਾ ਭਾਰ ਲਗਭਗ 20,000 ਕਰੋੜ ਰੁਪਏ ਦਾ ਇਹਨਾਂ ਅਦਾਰਿਆਂ ਦੇ ਉੱਤੇ ਪੈ ਰਿਹਾ ਹੈ। ਚਾਹੇ ਉਹ ਸ਼ਹਿਰੀ ਖਪਤਕਾਰਾਂ ਨੂੰ ਹਰ ਮਹੀਨੇ 300 ਯੂਨਿਟ ਬਿਜਲੀ ਮੁਫਤ ਦੇਣਾ ਹੋਵੇ ਜਾਂ ਫਿਰ ਪੇਂਡੂ ਖਪਤਕਾਰਾਂ ਨੂੰ ਜਿਹੜੀ ਟਿਊਬਵੈੱਲ ਕਨੈਕਸ਼ਨ ਨੇ ਉਸ ਦੇ ਵਿੱਚ ਲਗਾਤਾਰ ਜੋ ਬਿਜਲੀ ਦਿੱਤੀ ਜਾ ਰਹੀ ਹੈ ਮੁਫਤ, ਉਸ ਦੇ ਕਰਕੇ ਹੋਵੇ, ਦੋਨਾਂ ਹੀ ਸਕੀਮਾਂ ਦੇ ਨਾਲ 10-10 ਹਜ਼ਾਰ ਕਰੋੜ ਦਾ ਸਾਲਾਨਾ ਜਿਹੜਾ ਬੋਝ ਹੈ, ਵਿੱਤੀ ਬੋਝ, ਉਹ ਇਸ ਅਦਾਰੇ ਤੇ ਪਹਿਲਾਂ ਹੀ ਪੈ ਰਿਹਾ ਹੈ, ਜਿਸ ਨੂੰ ਪੰਜਾਬ ਸਰਕਾਰ ਪੂਰਾ ਕਰਦੀ ਹੈ। ਉਹ ਸਬਸਿਡੀ ਦਾ ਬਿੱਲ ਪੰਜਾਬ ਸਰਕਾਰ ਤਾਰਦੀ ਹੈ। ਇੱਕ ਪਾਸੇ ਅਸੀਂ ਇਸ ਗੱਲ ਦਾ ਜ਼ਿਕਰ ਕਰਦੇ ਹਾਂ ਕਿ ਪੰਜਾਬ ਸਰਕਾਰ ਕੋਲ ਪੈਸੇ ਨਹੀਂ ਹੈ, ਸਰਕਾਰੀ ਖਜ਼ਾਨਾ ਖਾਲੀ ਹੈ, ਪਹਿਲਾਂ ਹੀ ਕਰਜ਼ੇ ਦਾ ਬਹੁਤ ਵੱਡਾ ਬੋਝ ਪੰਜਾਬ ਦੇ ਉੱਪਰ ਪਿਆ ਹੋਇਆ ਹੈ, ਪੁਰਾਣੇ ਕਰਜ਼ਿਆਂ ਨੂੰ ਤਾਰਨ ਦੇ ਲਈ ਹੀ ਹੋਰ ਕਰਜ਼ੇ ਲੈਣੇ ਪੈ ਰਹੇ ਨੇ। ਦੂਜੇ ਪਾਸੇ ਅਸੀਂ ਇਸ ਤਰੀਕੇ ਨਾਲ 20,000 ਕਰੋੜ ਦੀ ਸਾਲਾਨਾ ਸਬਸਿਡੀ ਦੇ ਰਹੇ ਹਾਂ, ਉਸ ਨੂੰ ਬੰਦ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਬਲਕਿ ਉਹਨੂੰ ਹੋਰ ਕਿਵੇਂ ਵਧਾਇਆ ਜਾ ਸਕਦਾ ਹੈ, ਹੋਰ ਲੁਭਾਵਣੇ ਵਾਅਦੇ ਕਿਵੇਂ ਕੀਤੇ ਜਾ ਸਕਦੇ ਹਨ, ਉਹਨਾਂ ਚੀਜ਼ਾਂ ਤੇ ਹੀ ਜ਼ੋਰ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਇਹਨਾਂ ਅਦਾਰਿਆਂ ਦਾ ਨਿੱਜੀਕਰਨ ਕਰਨ ਦੀ ਵੀ ਗੱਲ ਹੋ ਰਹੀ ਹੈ। ਕੇਂਦਰ ਸਰਕਾਰ ਇਸੇ ਬਜਟ ਸੈਸ਼ਨ ਦੇ ਵਿੱਚ ਇੱਕ ਬਿੱਲ ਲੈ ਕੇ ਆ ਰਹੀ ਹੈ, ਜਿਹਨੂੰ ਨਵਾਂ ਆਪਾਂ ਇਲੈਕਟ੍ਰਿਸਿਟੀ ਬਿੱਲ ਅਮੈਂਡਮੈਂਟ ਐਕਟ ਕਹਿ ਰਹੇ ਹਾਂ। ਉਸ ਦੇ ਵਿੱਚ ਇਹ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਹਨਾਂ ਅਦਾਰਿਆਂ ਦਾ ਨਿੱਜੀਕਰਨ ਹੋ ਜਾਏਗਾ ਜਾਂ ਨਿੱਜੀ ਪਲੇਅਰਾਂ ਨੂੰ ਬਿਜਲੀ ਵੰਡਣ ਦੇ ਵਿੱਚ ਜਾਂ ਬਿਜਲੀ ਦੀਆਂ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਉਹਨਾਂ ਨੂੰ ਆਜ਼ਾਦੀ ਮਿਲ ਜਾਵੇਗੀ, ਛੁੱਟ ਮਿਲ ਜਾਵੇਗੀ। ਇਸ ਚੀਜ਼ ਦਾ ਵਿਰੋਧ ਵੀ ਲਗਾਤਾਰ ਪੰਜਾਬ ਦੇ ਵਿੱਚ ਹੋ ਰਿਹਾ ਹੈ। ਵੱਖ-ਵੱਖ ਕਿਸਾਨ ਯੂਨੀਅਨਾਂ ਉਹ ਚਿੱਪ ਵਾਲੇ ਸਮਾਰਟ ਮੀਟਰਾਂ ਨੂੰ ਉਤਾਰ ਕੇ ਬਿਜਲੀ ਬੋਰਡ ਕੋਲ ਵਾਪਸ ਭੇਜ ਰਹੀਆਂ ਹਨ ਕਿ ਅਸੀਂ ਇਹਨਾਂ ਮੀਟਰਾਂ ਦਾ ਵਿਰੋਧ ਕਰਦੇ ਹਾਂ, ਅਸੀਂ ਕਿਸੇ ਤਰੀਕੇ ਦੇ ਵੀ ਨਿੱਜੀਕਰਨ ਦਾ ਵਿਰੋਧ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਇਸੇ ਬਹਾਨੇ ਦੇ ਨਾਲ ਜਿਹੜੀ ਮੁਫਤ ਬਿਜਲੀ ਉਹਨਾਂ ਨੂੰ ਮਿਲ ਰਹੀ ਹੈ, ਉਹ ਮੁਫਤ ਬਿਜਲੀ ਦੀ ਸੁਵਿਧਾ ਦੇ ਉੱਤੇ ਰੋਕ ਲੱਗ ਜਾਏਗੀ। ਸਰਕਾਰ ਆਨੇ ਬਹਾਨੇ ਇਹ ਮੁਫਤ ਬਿਜਲੀ ਦੇਣ ਤੋਂ ਬਚਣਾ ਚਾਹੁੰਦੀ ਹੈ, ਭੱਜਣਾ ਚਾਹੁੰਦੀ ਹੈ। ਇਸੇ ਕਰਕੇ ਹੀ ਇਹ ਨਿੱਜੀਕਰਨ ਦਾ ਜਿਹੜਾ ਬਿੱਲ ਲਿਆਂਦਾ ਜਾ ਰਿਹਾ ਹੈ, ਇਹ ਸੋਧ ਬਿੱਲ ਲਿਆਂਦਾ ਜਾ ਰਿਹਾ ਹੈ।
ਇਸ ਮੁੱਦੇ ਉੱਤੇ ਵੀ ਲਗਾਤਾਰ ਪੰਜਾਬ ਦੇ ਕਿਸਾਨ ਯੂਨੀਅਨਾਂ ਵੱਲੋਂ, ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿਰੋਧ ਨੂੰ ਹੋਰ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਪਰ ਕੇਂਦਰ ਸਰਕਾਰ ਬਜ਼ਿੱਦ ਹੈ ਕਿ ਇਹ ਬਿੱਲ ਲਿਆਂਦਾ ਜਾਏਗਾ। ਇਸ ਬਜਟ ਸੈਸ਼ਨ ਦੇ ਵਿੱਚ ਹੀ ਇਸ ਬਿੱਲ ਨੂੰ ਲਿਆਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ। ਸੋ ਚਾਹੇ ਉਹ ਬਿਜਲੀ ਬਿੱਲ ਹੋਵੇ, ਚਾਹੇ ਉਹ ਜ਼ਮੀਨਾਂ ਵੇਚਣ ਦਾ ਮੁੱਦਾ ਹੋਵੇ, ਇੰਨਾ ਕੁ ਤਾਂ ਸਾਫ਼ ਹੈ ਕਿ ਪੰਜਾਬ ਸਰਕਾਰ ਕਟਹਿਰੇ ਦੇ ਵਿੱਚ ਖੜ੍ਹੀ ਹੋਈ ਹੈ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੇ ਵੱਖ-ਵੱਖ ਤਰੀਕਿਆਂ ਦੇ, ਵੱਖ-ਵੱਖ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਏਗਾ। ਇਹ ਆਉਣ ਵਾਲਾ ਸਮਾਂ ਇਸ ਸਰਕਾਰ ਦੇ ਲਈ ਮੁਸ਼ਕਿਲ ਭਰਿਆ ਹੈ। ਜਿਵੇਂ-ਜਿਵੇਂ ਚੋਣਾਂ ਨੇੜੇ ਆਉਣਗੀਆਂ, ਉਵੇਂ ਉਵੇਂ ਹੀ ਵਿਵਾਦ ਵਧਣਗੇ, ਉਵੇਂ ਉਵੇਂ ਹੀ ਵਿਰੋਧ ਦੀਆਂ ਆਵਾਜ਼ਾਂ ਵੀ ਹੋਰ ਤਿੱਖੀਆਂ ਹੋਣਗੀਆਂ ਤੇ ਹਰ ਤਰੀਕੇ ਦੇ ਅੰਦੋਲਨ ਦੇ ਨਾਲ ਨਾਲ ਅਦਾਲਤਾਂ ਵੀ ਉਸ ਰਣਨੀਤੀ ਦੇ ਵਿੱਚ ਸ਼ਾਮਲ ਕਰ ਲਈਆਂ ਲੱਗਦੀਆਂ ਨੇ। ਇਸ ਤਰੀਕੇ ਦੀ ਪ੍ਰੋਕਸੀ ਲਿਟੀਗੇਸ਼ਨ ਜਾਂ ਇਸ ਤਰੀਕੇ ਨਾਲ PIL ਦਾਖਲ ਕਰਕੇ, ਜਨਹਿਤ ਯਾਚਿਕਾਵਾਂ ਦਾਖਲ ਕਰਕੇ ਅਦਾਲਤਾਂ ਨੂੰ ਵੀ ਇਸ ਵਿਰੋਧ ਦੇ ਵਿੱਚ ਜਾਂ ਸਰਕਾਰ ਦੇ ਮਨਸੂਬਿਆਂ ਨੂੰ ਰੋਕਣ ਦੇ ਲਈ ਵਰਤਿਆ ਜਾਵੇਗਾ। ਸੋ ਉਮੀਦ ਕਰਦੇ ਹਾਂ ਇਹ ਪੋਲੀਟੀਕਲ ਲੜਾਈ ਤਾਂ ਜਿਵੇਂ ਚੱਲ ਰਹੀ ਹੈ ਉਵੇਂ ਚੱਲਦੀ ਹੀ ਰਹੇਗੀ, ਹੋਰ ਤਿੱਖੀ ਵੀ ਹੋਏਗੀ। ਲੇਕਿਨ ਇਹ ਸਿਆਸੀ ਪਾਰਟੀਆਂ ਜਦੋਂ ਵਾਅਦੇ ਕਰਦੀਆਂ ਨੇ, ਜਦੋਂ ਐਲਾਨ ਕਰਦੀਆਂ ਨੇ, ਵੋਟਰਾਂ ਨੂੰ ਲੁਭਾਉਣ ਦੇ ਲਈ ਵੱਖ-ਵੱਖ ਤਰੀਕੇ ਦੇ ਐਲਾਨ ਕੀਤੇ ਜਾਂਦੇ ਨੇ, ਉਦੋਂ ਇਸ ਗੱਲ ਦਾ ਖਿਆਲ ਵੀ ਰੱਖਣਗੀਆਂ ਕਿ ਸੂਬੇ ਦੇ ਵਿੱਤੀ ਹਾਲਾਤ ਕਿਹੋ ਜਿਹੇ ਨੇ, ਕਿੰਨਾ ਮੁਸ਼ਕਲਾਂ ਦੇ ਵਿੱਚੋਂ ਇਹ ਸੂਬਾ ਲੰਘ ਰਿਹਾ ਹੈ। ਸਾਰਾ ਕੁਝ ਦੇਖਣ ਤੋਂ ਬਾਅਦ ਹੀ ਇਹ ਵਾਅਦੇ ਕੀਤੇ ਜਾਣਗੇ। ਇਸੇ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।